ਮੈਮ, ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿਣ ਵਾਲਾ, ਕਿਉਂਕਿ ਲਗਾਤਾਰ ਜਿਹੜੀ ਹੈ ਕਹਿੰਦੇ ਠੰਡ ਵੱਧ ਰਹੀ ਹੈ?
ਅ, ਜੀ ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਤੇਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਥੋੜਾ ਨਾਰਮਲ ਤੋਂ ਉੱਪਰ ਔਰ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਨੀਚੇ ਚੱਲ ਰਿਹਾ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਡਬਲਯੂ ਡੀ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। ਅ, ਔਰ ਕੋਲਡ ਵੇਵ ਕੰਡੀਸ਼ਨਸ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ, ਜਿਹੜੇ ਸਪੈਸ਼ਲੀ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਪ੍ਰੀਵੇਲ ਕਰ ਸਕਦੀਆਂ ਨੇ ਆਉਣ ਵਾਲੇ ਦੋ ਤਿੰਨ ਦਿਨ, ਪਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਜਿਹੜਾ ਵੈਦਰ ਨਾਰਮਲ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਮੈਮ, ਬੇਸ਼ੱਕ ਜਿਹੜੇ ਨੇ ਕਾਫੀ ਲੰਬੇ ਸਮੇਂ ਤੋਂ ਮੀਂਹ ਨਹੀਂ ਪਿਆ, ਦੋ ਤੋਂ ਤਿੰਨ ਮਹੀਨੇ ਜਿਹੜੇ ਨੇ ਬੀਤ ਚੁੱਕੇ ਨੇ, ਪਰ ਫਿਰ ਵੀ ਜਿਹੜੇ ਤਾਪਮਾਨ ਕਹਿੰਦੇ ਕਾਫੀ ਥੱਲੇ ਜਾ ਰਿਹਾ, ਕਿੰਨਾ ਕੁ ਨੁਕਸਾਨਦੇਹ ਹੈ, ਆਮ ਜਨ ਜੀਵਨ ਕਿੰਨਾ ਕੁ ਪ੍ਰਭਾਵਿਤ ਹੋਵੇਗਾ?
ਅ, ਜੀ ਜੇ ਅਸੀਂ ਅ, ਪਿਛਲੇ ਦੋ ਤਿੰਨ ਮਹੀਨਿਆਂ ਦੀ ਗੱਲ ਕਰੀਏ ਤਾਂ ਬਾਰਿਸ਼ ਪੰਜਾਬ ਦੇ ਵਿੱਚ ਨਹੀਂ ਹੋਈ, ਕਿਉਂਕਿ ਡਬਲਯੂ ਡੀ ਸਿਸਟਮ ਕੋਈ ਡਿਵੈਲਪ ਨਹੀਂ ਹੋਇਆ। ਅਕਤੂਬਰ ਦੇ ਮਹੀਨੇ ਵਿੱਚ ਵੀ ਔਰ ਨਵੰਬਰ ਦੇ ਮਹੀਨੇ ਦੇ ਵਿੱਚ ਵੀ ਬਾਰਿਸ਼ ਆਲਮੋਸਟ ਨੈਗਲੀਜੀਬਲ ਹੀ ਰਹੀ। ਔਰ ਜੇ ਅ, ਅਸੀਂ ਜਿਹੜੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਹੁਣ ਡਰਾਈ ਕੰਡੀਸ਼ਨਸ ਤਾਂ ਜ਼ਰੂਰ ਨੇ, ਪਰ ਜਿਹੜਾ ਟੈਂਪਰੇਚਰ ਨੀਅਰ ਨਾਰਮਲ ਹੀ ਅਸੀਂ ਕਹਿ ਸਕਦੇ ਹਾਂ, ਨਾਰਮਲ ਤੋਂ ਜ਼ਿਆਦਾ ਡੇਵੀਏਸ਼ਨ ਨਹੀਂ ਹੈ। ਸੋ ਜਿਹੜੀਆਂ ਰੱਬੀ ਕ੍ਰੌਪਸ, ਕੂਲ ਸੀਜ਼ਨ ਕ੍ਰੌਪਸ ਹੁੰਦੀਆਂ ਨੇ, ਇਹਨਾਂ ਵਾਸਤੇ ਜਿਹੜੀਆਂ ਕੰਡੀਸ਼ਨਸ ਇਹ ਢੁਕਵੀਆਂ ਨੇ।
ਮੈਮ, ਲੱਗਦਾ ਕਿ ਇਨਸਾਨਾਂ ਨੂੰ ਜਿਹੜਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਸੁੱਕੀ ਠੰਡ 'ਚ ਕਹਿੰਦੇ ਨੇ ਕਿ ਕਈ ਬਿਮਾਰੀਆਂ ਜਿਹੜੀਆਂ ਲਗਾਉਂਦੀ ਹੈ?
ਅ, ਬਿਲਕੁਲ ਜੀ, ਜਿਵੇਂ ਦੀ ਸੁੱਕੀ ਠੰਡ ਚੱਲ ਰਹੀ ਹੈਗੀ ਹੈ, ਇਹਦਾ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਵੇਰੀਏਬਿਲਿਟੀ ਵੀ ਕੰਡੀਸ਼ਨਸ ਦੇ ਵਿੱਚ ਕਾਫੀ ਚੱਲਦੀ ਰਹਿੰਦੀ ਹੈ। ਸੋ ਉਹਦੇ ਬੜੇ ਹੈਲਥ ਇਸ਼ੂਜ਼ ਹੋ ਜਾਂਦੇ ਨੇ, ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ।
ਆਉਣ ਦਿਨ ਵਾਲੇ ਦਿਨਾਂ ਵਾਸਤੇ ਕੋਈ ਅਲਰਟ ਜਾਰੀ ਕੀਤਾ ਗਿਆ ਜੀ?
ਅ, ਜੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ, ਡਰਾਈ ਕੰਡੀਸ਼ਨਸ ਹੀ ਪ੍ਰੀਵੇਲ ਕਰਨਗੀਆਂ। ਕੁਝ ਨਰਦਰਨ ਡਿਸਟ੍ਰਿਕਟਸ ਵਾਸਤੇ ਜਿਹੜਾ ਕੋਲਡ ਵੇਵ ਵਾਸਤੇ ਆਈਐਮਡੀ ਵੱਲੋਂ ਜ਼ਰੂਰ ਯੈਲੋ ਅਲਰਟ ਜਾਰੀ ਕੀਤਾ ਗਿਆ, ਪਰ ਬਾਕੀ ਹਿੱਸਿਆਂ ਦੇ ਵਿੱਚ ਕੋਈ ਅਲਰਟ ਨਹੀਂ ਹੈ ਔਰ ਨਾਰਮਲ ਜਿਹੜੀਆਂ ਵੈਦਰ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ।
ਮੈਮ, ਜਿੱਦਾਂ ਦਿਨ ਤੇ ਰਾਤ ਦੇ ਤਾਪਮਾਨ ਦੇ ਵਿੱਚ ਕਾਫੀ ਜ਼ਿਆਦਾ ਅੰਤਰ ਹੈ, ਲੱਗਦਾ ਕਿ ਵੀ ਕੱਪੜੇ ਵਗੈਰਾ ਜਿਹੜੇ ਨੇ ਪਾ ਕੇ ਰੱਖਣੇ ਚਾਹੀਦੇ ਦਿਨ ਦੇ ਸਮੇਂ, ਬੇਸ਼ੱਕ ਜਿਹੜੀ ਧੁੱਪ ਨਿਕਲ ਆਉਂਦੀ, ਕਿਉਂਕਿ ਇੱਕਦਮ ਜਦੋਂ ਠੰਡਾ ਹੁੰਦਾ ਮੌਸਮ ਤਾਂ ਕਾਫੀ ਮਾਰ ਜਿਹੜੀ ਕਰਦਾ ਹੈ?
ਅ, ਬਿਲਕੁਲ ਜੀ, ਜਿਵੇਂ ਮੈਂ ਦੱਸਿਆ ਪਹਿਲਾਂ ਕਿ ਜਿਹੜਾ ਡੇ ਟਾਈਮ ਕੰਡੀਸ਼ਨਸ ਨੇ, ਡੇ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਔਰ ਨਾਈਟ ਟਾਈਮ ਨੀਚੇ ਚੱਲ ਰਿਹਾ। ਸੋ ਜਿਹੜਾ ਡਾਇਰਨਲ ਰੇਂਜ ਅਸੀਂ ਜਿਹਨੂੰ ਕਹਿੰਦੇ ਆ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ, ਉਹ ਕਾਫੀ ਅ, ਜ਼ਿਆਦਾ ਹੈਗੀ ਆ। ਸੋ ਉਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਡੇ ਟਾਈਮ ਸਾਨੂੰ ਧੁੱਪ ਦੇ ਵਿੱਚ ਲੱਗਦਾ ਕਿ ਠੰਡ ਨਹੀਂ ਹੈਗੀ, ਪਰ ਸਵੇਰੇ ਸ਼ਾਮ ਜਿਹੜੀਆਂ ਕੰਡੀਸ਼ਨਸ ਕਾਫੀ ਕੋਲਡ ਹੁੰਦੀਆਂ ਨੇ। ਸੋ ਉਸ ਤਰ੍ਹਾਂ ਦਾ- ਦੀਆਂ ਕੰਡੀਸ਼ਨਸ ਦਾ ਸਾਰਿਆਂ ਨੂੰ ਕੱਪੜੇ ਵਗੈਰਾ ਅਕੋਰਡਿੰਗਲੀ ਪਾਉਣੇ ਚਾਹੀਦੇ ਨੇ, ਕਿਉਂਕਿ ਅਦਰਵਾਈਜ਼ ਜੇ ਡਾਇਰੈਕਟ ਐਕਸਪੋਜ਼ਰ ਹੁੰਦਾ ਤਾਂ ਉਹਦੇ ਹੈਲਥ ਇਸ਼ੂਜ਼ ਹੋ ਜਾਂਦੇ ਨੇ। ਉਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।